ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, krishi helpline channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕਿਸਾਨ ਵੀਰੋ, ਇਸ ਵਕਤ ਅਸੀਂ ਪੀਡੀਐਫਏ ਦੇ ਮੇਲੇ ਵਿੱਚ ਮੌਜੂਦ ਹਾਂ ਤੇ ਪੀਡੀਐਫਏ ਦੇ ਮੇਲੇ ਵਿੱਚ ਅਸੀਂ ਰਾਮਗੜੀਆ ਇੰਜੀਨੀਅਰਿੰਗ ਵਰਕਸ ਦੀ ਸਟਾਲ ਵਿੱਚ ਆਏ ਹਾਂ। ਤਾਂ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਸਾਨ ਵੀਰਾਂ ਲਈ ਇਹ ਕੀ ਲੈ ਕੇ ਆਏ ਨੇ। ਸਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ, ਕਿਆ ਹਾਲ ਹੈ ਜੀ ਸਭ?
ਸਰ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਗੱਲ ਦੱਸੋ ਵੀ ਰਾਮਗੜੀਆ ਇੰਜੀਨੀਅਰਿੰਗ ਵਰਕਸ ਕਿਸ ਚੀਜ਼ ਤੇ ਕੰਮ ਕਰਦੀ ਹੈ ਜੀ?
ਸਰ, ਜਿਹੜੀ ਰਾਮਗੜੀਆ ਇੰਜੀਨੀਅਰਿੰਗ ਵਰਕ ਸਾਡੀ ਫਰਮ ਹੈ, ਉਹ Agriculture ਇੰਪਲੀਮੈਂਟਸ ਬਣਾਉਂਦੀ ਹੈ ਜੀ ਸਾਰੇ, ਜਿਵੇਂ ਕਿ combine harvester ਹੋ ਗਈ, ਤੇ ਨਾਲ ਨਾਲ ਸਾਡੀ ਕੰਪਨੀ ਹੈ ਜਿਹੜੀ ਡੇਅਰੀ ਪ੍ਰੋਡਕਟ ਦਾ ਵੀ ਕੰਮ ਕਰਦੀ ਹੈ ਜੀ।
ਠੀਕ ਠੀਕ ਹੈ। ਤੇ ਇਸ ਵਕਤ ਤੁਸੀਂ ਮੇਲੇ ਵਿੱਚ ਕੀ ਲੈ ਕੇ ਆਏ ਹੋ ਜੀ?
ਇਸ ਵਕਤ ਅਸੀਂ ਇਸ ਵਾਰੀ ਮੇਲੇ ਦੇ ਵਿੱਚ ਇੱਕ ਤਾਂ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਹਾਰਵੈਸਟਰ ਕੰਬਾਈਨ ਲੈ ਕੇ ਆਏ ਹਾਂ, ਤੇ ਉਸ ਦੇ ਨਾਲ ਅਸੀਂ ਇਸ ਵਾਰ ਮੇਜ਼ ਹੈਡਰ ਲੈ ਕੇ ਆਏ ਹਾਂ, ਜਿਹਨੂੰ ਆਪਾਂ ਮੱਕੀ ਵਾਲਾ ਕਟਰ ਕਹਿੰਦੇ ਹਾਂ, ਤੇ ਉਸ ਦੇ ਨਾਲ ਡੈਰੀ ਫਾਰਮ ਦੇ ਲਈ ਟੀ ਐਮ ਆਰ ਮਸ਼ੀਨ ਹੈ।
ਠੀਕ ਹੈ ਜੀ।
ਇਹ ਦੋ ਸਾਈਜ਼ ਨੇ, ਵੱਡਾ ਛੋਟਾ। ਵੈਸੇ ਤਾਂ ਇਹ ਕਾਫੀ ਸਾਈਜ਼ਾਂ 'ਚ ਬਣਦੀ ਆ, ਫਿਲਹਾਲ ਅਸੀਂ ਦੋ ਸਾਈਜ਼ ਡੈਮੋ ਲਾਏ ਨੇ ਉਰੇ, ਤੇ ਕਾਫੀ ਸਮਾਨ ਸਾਡੇ ਕੋਲ ਡੈਰੀ ਦਾ ਬਣਦਾ।
ਠੀਕ ਹੈ ਜੀ। ਠੀਕ ਹੈ। ਓਕੇ ਓਕੇ ਫਿਰ ਇੱਕ ਵਾਰ ਤੁਸੀਂ ਡਿਟੇਲ, ਮਤਲਬ ਡਿਟੇਲ 'ਚ ਤਾਂ ਨਹੀਂ, ਮੋਟੀ ਮੋਟੀ ਜਿਹੜੀ ਸਪੈਸੀਫਿਕੇਸ਼ਨ ਹੈ ਉਹ ਤੁਸੀਂ ਦੱਸ ਦਿਓ ਵੀ ਕੀ ਕੰਬਾਈਨ ਦੀ ਕੀ ਸਪੈਸੀਫਿਕੇਸ਼ਨ ਹੈ।
ਇਹ ਸਾਡੀ ਕੰਬਾਈਨ ਜਿਹੜਾ ਮਾਰਕਾ ਰਾਮਗੜੀਆ ਪਚਾਸੀ ਸੌ ਹਾਰਵੈਸਟਰ ਹੈ, ਇਹ ਸਾਡਾ ਰੈਗੂਲਰ ਮਾਡਲ ਹੈ ਜੀ, ਇਹ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਾਂ ਆਲਮੋਸਟ ਬਾਹਰ ਜਾਂਦਾ। ਇਹਦੇ ਨਾਲ ਸਭ ਤੋਂ ਪਹਿਲਾਂ ਅਸੀਂ ਮੇਜ਼ ਕਟਰ ਲੈ ਕੇ ਆਏ ਹਾਂ। ਪਹਿਲੀ ਗੱਲ ਤਾਂ ਇਹ ਸਾਰੀ ਕੰਬਾਈਨ ਆ ਜਿਹੜੀ, ਇਹ ਮੱਕੀ ਵੀ ਕੱਟਦੀ ਆ।
ਓਕੇ,
ਮੱਕੀ ਦੇ ਨਾਲ ਨਾਲ ਜਿਵੇਂ ਝੋਨਾ ਹੋ ਗਿਆ, ਆਪਣੀ ਕਣਕ ਹੋ ਗਈ, ਮੂੰਗੀ ਹੋ ਗਈ, ਛੋਲੇ ਹੋ ਗਏ, ਅਜਿਹੀਆਂ ਹੋਰ ਫਸਲਾਂ, ਕਾਫੀ ਫਸਲਾਂ ਕੱਟਦੀ ਹੈ ਇਹ ਮਸ਼ੀਨ।
ਠੀਕ ਹੈ, ਓਕੇ।
ਹਾਂਜੀ, ਤੇ ਇਸ ਦੇ ਵਿੱਚ ਜਿਹੜੀਆਂ ਚੀਜ਼ਾਂ ਵੀ ਇਹ ਕੱਟਦੀ ਹੈ, ਸਾਰੀਆਂ ਫਸਲਾਂ ਨੂੰ ਐਕੂਰੇਟ ਕੱਟਦੀ ਹੈ, ਐਨ ਪੂਰਾ ਵਧੀਆ ਤਰੀਕੇ ਨਾਲ ਸਫਾਈ ਹੈ ਇਹਦੀ, ਸਾਰਾ ਕੁਝ ਵਧੀਆ ਕਰਦੀ ਹੈ ਜੀ ਇਹ ਕੰਬਾਈਨ।
ਹੂੰ
ਇਸ ਦੇ ਵਿੱਚ ਜੋ ਹੁਣ ਇੰਜਨ ਲਗਾਇਆ ਗਿਆ, ਅਸ਼ੋਕ ਲੇਲੈਂਡ ਕੰਪਨੀ ਦਾ ਇੰਜਨ ਹੈ, ਇੱਕ ਸੌ ਤੇਤੀ ਐਚ ਪੀ ਹੈ, ਤੇ ਉਹ ਮਾਡਲ ਜਿਹੜਾ ਹੁਣ ਆ ਰਿਹਾ ਬੀ ਐਸ ਫੋਰ ਇੰਜਨ ਦੇ ਨਾਲ ਹੁਣ ਇਹ ਕੰਬਾਈਨ ਸਾਡੀ ਸੇਲ ਹੋ ਰਹੀ ਹੈ ਜੀ।
ਠੀਕ ਹੈ ਜੀ। ਤੇ ਇਹਦਾ ਇੰਜਨ ਕਿੰਨੇ ਹਾਵਰ ਚੱਲਦਾ ਜੀ, ਮਤਲਬ ਸਰਵਿਸ ਕਦੋਂ ਕਰਾਉਣੀ ਪੈਂਦੀ ਹੈ?
ਸਰਵਿਸ ਇਹਦੀ ਇੰਜਨ ਦੀ ਕਮ ਸੇ ਕਮ ਢਾਈ ਸੌ ਘੰਟੇ ਤੇ ਹੁੰਦੀ ਹੈ ਜੀ ਪਹਿਲੀ ਸਰਵਿਸ। ਦੇਖੋ, ਜੋ ਕਸਟਮਰ ਸਾਡੇ ਤੋਂ ਕੰਬਾਈਨ ਲੈ ਕੇ ਜਾਂਦਾ, ਉਹ ਸਾਡੇ ਨਾਲ ਹੀ ਸੰਪਰਕ ਕਰਦਾ ਜਦੋਂ ਉਸਨੇ ਸਰਵਿਸ ਕਰਵਾਉਣੀ ਹੁੰਦੀ ਆ, ਤੇ ਅੱਗੇ ਅੱਗੇ ਫਿਰ ਅਸੀਂ ਜੋ ਜਿਹੜੇ ਇੰਜਨ ਦੇ ਡੀਲਰ ਨੇ, ਜਿਨ੍ਹਾਂ ਤੋਂ ਅਸੀਂ ਇੰਜਨ ਖਰੀਦਦੇ ਹਾਂ, ਅਸੀਂ ਉਹਨਾਂ ਨੂੰ ਸਰਵਿਸ ਕਰਨ ਵਾਸਤੇ ਇਹਨਾਂ ਦਾ ਨੰਬਰ ਵਗੈਰਾ, ਐਡਰੈਸ ਵਗੈਰਾ ਸਾਰਾ ਕੁਝ ਦਿੰਦੇ ਹਾਂ, ਤੇ ਇਹ ਉਹਨਾਂ ਦੇ ਘਰ ਜਾ ਕੇ ਹੀ ਸਰਵਿਸ ਕਰਦੇ ਨੇ, ਜਾਣੀ ਉਹਨਾਂ ਨੂੰ ਕਿਤੇ ਬਾਹਰ ਅੰਦਰ ਜਾਣ ਦੀ ਕਿਤੇ ਲੋੜ ਨਹੀਂ, ਉਹਨਾਂ ਦੇ ਘਰ ਹੀ ਸਰਵਿਸ ਹੋ।
ਠੀਕ।
ਤਿੰਨ ਸਰਵਿਸਾਂ ਕੰਪਨੀ ਵੱਲੋਂ ਹੁੰਦੀਆਂ ਨੇ ਉਹਦੀਆਂ ਜੀ।
ਸਰ, ਜਿਹੜੀ ਆਮ ਕੰਬਾਈਨਾਂ ਹੁੰਦੀਆਂ ਨੇ ਉਹਦੇ ਮੁਕਾਬਲੇ ਜਿਹੜੀ ਇਹ ਕੰਬਾਈਨ ਹੈ, ਇਹਦੀ ਲੈਂਥ ਖਾਸੇ ਵੱਡੀ ਹੈ, ਕੀ ਮਤਲਬ ਫੀਚਰ ਨੇ ਜਿਹਦੇ ਕਾਰਨ ਇਹ ਲੰਬੀ ਹੈ?
ਸਰ, ਜਿਹੜੀ ਇਹ ਸਾਡੀ ਕੰਬਾਈਨ ਹੈ, ਲੰਬੀ ਦਾ ਮਤਲਬ ਸਾਡਾ ਇਹ ਆ, ਜਿਹੜੀਆਂ ਇਹਦੇ ਵਿੱਚ ਸੀਪਾਂ ਨੇ, ਆਮ ਜ਼ਿਮੀਂਦਾਰ ਉਹਨਾਂ ਨੂੰ ਝਰਨੇ ਕਹਿ ਦਿੰਦੇ ਨੇ, ਉਹ ਸਾਡੀ ਆਮ ਕੰਬਾਈਨਾਂ ਨਾਲੋਂ ਇਹਦੇ ਵਿੱਚ ਲੰਬੀ ਸੀਪ ਆ।
ਹੂੰ
ਪਹਿਲਾਂ ਛੋਟੀਆਂ ਚੱਲਦੀਆਂ ਸੀਗੀਆਂ, ਚੁਰੰਜਾ ਇੰਚੀ ਚੱਲਦੀਆਂ ਸੀਗੀਆਂ, ਉਣੰਜਾ ਇੰਚੀ ਚੱਲਦੀਆਂ ਸੀਗੀਆਂ, ਹੁਣ ਇਹਦੇ ਵਿੱਚ ਬਾਹਠ ਇੰਚੀ ਚੱਲਦੀ ਆ।
ਹੂੰ ਹੂੰ ਠੀਕ ਹੈ।
ਉਹਦੇ ਕਰਕੇ ਸਾਨੂੰ ਇਹਦੀ ਜਿਹੜੀ ਲੈਂਥ ਹੈ ਉਹ ਸਾਨੂੰ ਵਧਾਉਣੀ ਪੈਂਦੀ ਆ।
ਵਧਾਉਣੀ ਪਊ ਤੇ
ਹਾਂਜੀ, ਕਪੈਸਿਟੀ ਦੇ ਨਾਲ ਨਾਲ ਇਹਦਾ ਫਿ ਚੱਲਣ ਦਾ ਜਿਹੜਾ ਸਮਰੱਥ ਹੈ ਇਹਦੀ ਜ਼ਿਆਦਾ।
ਐਫੀਸ਼ੀਐਂਸੀ ਵੀ ਵੱਧ ਗਈ ਹੈ।
ਹਾਂਜੀ ਹਾਂਜੀ, ਇਸ ਮੰਨ ਲਓ ਜਲਦੀ ਕਟਾਈ ਦਾ ਕੰਮ ਨਿਬੇੜਦੀ ਹੈ ਅਤੇ ਵਧੀਆ ਟਾਇਰ।
ਠੀਕ ਹੈ ਜੀ। ਟਾਇਰ ਐਮ ਐਮ ਆਰ ਐਫ ਦੇ ਟਾਇਰ ਲਾਏ ਹੋਏ ਨੇ ਜੀ ਇੱਥੇ।
ਹਾਂਜੀ, ਐਮ ਆਰ ਐਫ ਦੇ ਟਾਇਰ ਨੇ। ਬਾਕੀ ਡਿਮਾਂਡ 'ਤੇ ਕਿਸਾਨ ਭਾਈ ਵੀਰ ਕੋਈ ਵੀ ਲਵਾ ਸਕਦਾ, ਜੋ ਉਹਨਾਂ ਦੀ ਮਨਪਸੰਦ ਦੇ ਟਾਇਰ ਨੇ।
ਹੂੰ ਹੂੰ
ਅਤੇ ਸਾਡੀ ਮਸ਼ੀਨ ਦੇ ਵਿੱਚ ਹੁਣ ਅਸੀਂ ਕਈ ਹੋਰ ਚੇਂਜਸ ਕੀਤੇ ਨੇ, ਜਿਵੇਂ ਮੰਨ ਲਓ ਇਹਦੇ ਵਿੱਚ ਹੁਣ ਸਟੀਲ ਪ੍ਰੋਡਕਟ ਯੂਜ਼ ਹੁੰਦੇ ਨੇ।
ਠੀਕ ਹੈ ਜੀ।
ਹੁਣ ਇਹਦੀ ਜੋ ਅੱਗੇ ਫੀਡਰ ਵਾਲੀ, ਮੈਂ ਤੁਹਾਨੂੰ ਦੱਸ ਦਿੰਦਾ, ਇਹਨੂੰ ਫੀਡਰ ਕਹਿੰਦੇ ਨੇ।
ਓਕੇ।
ਇਹਦੇ ਥੱਲੇ ਜੋ ਸਟੀਲ ਸ਼ੀਟ ਲੱਗੀ ਹੋਈ ਹੈ ਜਿਹੜੀ, ਉਹ ਹੁਣ ਸਟੇਨਲੈਸ ਸਟੀਲ ਦੀ ਹੈ ਜੋ ਥੱਲੇ ਸ਼ੀਟ ਹੁੰਦੀ ਹੈ ਇਹਦੇ।
ਹੂੰ ਹੂੰ ਓਕੇ।
ਇਹੀ ਚੀਜ਼ ਇਹਦੀ ਪਾਰਟਸ ਜ਼ਿਆਦਾ ਘਸਦੇ ਨੇ, ਉਹ ਅਸੀਂ ਸਟੀਲ ਦੇ ਕਰਤੇ ਇਹਦੇ, ਤਾਂ ਕਿ ਹੁਣ ਆ ਮੇਨ ਕਟਰ ਦੇ ਵਿੱਚ ਜੋ ਇਹਦੇ ਕੰਬਾਈਨ ਦਾ ਦੂਸਰਾ ਕਟਰ ਹੈ, ਉਹਦੇ ਵਿੱਚ ਵੀ ਸਟੀਲ ਯੂਜ਼ ਕੀਤੀ ਹੋਈ ਆ।
ਠੀਕ ਹੈ ਜੀ।
ਸਟੀਲ ਯੂਜ਼ ਕਰਨ ਦੇ ਨਾਲ ਮਜ਼ਬੂਤੀ ਵੀ ਵੱਧਦੀ ਹੈ ਅਤੇ ਜੀ ਘਸਾਈ ਨਹੀਂ ਹੁੰਦੀ ਹੈਗੀ।
ਮਜ਼ਬੂਤੀ ਵਧੂਗੀ। ਹੂੰ
ਮੰਨ ਲਓ ਜੇ ਆਮ ਚਾਦਰ ਹੈ ਜਿਹੜੀ ਸ਼ੀਟ ਹੈ, ਉਹ ਦੋ ਸਾਲ ਚੱਲਦੀ ਹੈ ਜਾਂ ਚਾਰ ਸਾਲ ਚੱਲਦੀ ਹੈ, ਤਾਂ ਇਹਦੀ ਇਹ ਪੰਜ ਸਾਲ ਛੇ ਸਾਲ ਚੱਲੂ।
ਹੂੰ ਠੀਕ ਹੈ ਜੀ।
ਦੁਬਾਰਾ ਦੁਬਾਰਾ ਘੱਟ ਖਰਚਾ ਹੁੰਦਾ ਕਿਸਾਨ ਦਾ ਅਤੇ ਉਹਨੂੰ ਛੇਤੀ ਬਦਲਣੀ ਨਹੀਂ ਪੈਂਦੀ।
ਹੂੰ
ਅਤੇ ਅਸੀਂ ਇਹ ਕੰਬਾਈਨ ਮੈਂ ਤੁਹਾਨੂੰ ਅੱਗੇ ਦਿਖਾ ਦਿੰਦਾ, ਐਸ ਐਮ ਐਸ ਵੀ ਇਹਦੇ ਨਾਲ ਲੱਗਿਆ ਹੋਇਆ।
ਠੀਕ ਹੈ ਜੀ।
ਅਤੇ ਇੱਕ ਇਹਦੇ ਵਿੱਚ ਸਾਡੀ ਕੰਬਾਈਨ 'ਚ ਹੋਰ ਖਾਸੀਅਤ ਆ, ਇਹ ਮੈਂ ਤੁਹਾਨੂੰ ਦਿਖਾਉਣਾ। ਸਾਡੀ ਕੰਬਾਈਨ ਦੇ ਵਿੱਚ ਇੱਕ ਆ ਅਸੀਂ ਖਿੜਕੀ ਦੇ, ਮਤਲਬ ਖਿੜਕੀ ਕਹਿ ਸਕਦੇ ਹਾਂ ਇਹਨੂੰ ਆਪਾਂ, ਇਹ ਦਿੱਤੀ ਹੋਈ ਆ।
ਹੂੰ ਹੂੰ
ਇਹ ਕਿਸਾਨ ਭਰਾਵਾਂ ਨੂੰ ਇਹ ਸਿਰਫ ਹੈਲਪ ਤਾਂ ਦਿੱਤੀ ਹੋਈ ਆ, ਜੋ ਇਹਦੇ ਅੰਦਰ ਇੱਕ ਗਾਈਡ ਡਰਮ ਹੁੰਦਾ ਹੈ, ਉਹਦੀ ਆਹ ਸ਼ਾਫਟ ਚੱਲਦੀ ਆ, ਪੁਲੀ ਚੱਲਦੀ ਆ, ਉਹ ਪਹਿਲਾਂ ਪਿੱਛੇ ਦੀ ਕੱਢਣਾ ਪੈਂਦਾ ਸੀਗਾ।
ਹੂੰ ਹੂੰ ਓਕੇ।
ਉਹਦੇ ਵਿੱਚ ਕੀ ਸੀ, ਜਿਹੜੇ ਆਪਣੇ ਫੋਰਮੈਨ ਹੁੰਦੇ ਨੇ ਕੰਬਾਈਨਾਂ ਦੇ, ਡਰਾਈਵਰ ਨੇ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਸੀਗੀ। ਅਤੇ ਹੁਣ ਤੁਸੀਂ ਦੇਖੋ ਵੀ ਅਸੀਂ ਇਹ ਕਰਤਾ, ਇਹਨੂੰ ਉਰੋਂ ਹੀ ਆਹ ਟਾਕੀ ਖੋਲ੍ਹਣ ਸੀਗੇ, ਇਹਦੇ ਵਿੱਚੋਂ ਹੀ ਇਹ ਗਾਈਡ ਡਰਮ ਜਿਹੜਾ ਅਸੀਂ ਬਾਹਰ ਕੱਢ ਸਕਦੇ ਹਾਂ।
ਹੂੰ ਠੀਕ। ਤੇ ਹੋਰ ਪੁਲਿਸ ਸਿਸਟਮ ਬਾਰੇ ਦੱਸ ਦਿਓ ਵੀ ਇੱਕ ਵਾਰ, ਪੁਲਿਸ ਸਿਸਟਮ ਕਿਵੇਂ ਹੈ, ਬੈਲਟਾਂ ਬੁਲਟਾਂ ਜੀਆਂ ਮਜ਼ਬੂਤ ਨੇ?
ਹਾਂਜੀ, ਸਾਰੀਆਂ ਮੌਜੂਦ ਨੇ ਜੀ, ਵਧੀਆ ਕੁਆਲਿਟੀ ਦਾ ਸਾਰਾ ਸਮਾਨ ਹੈ, ਲੰਬੀ ਲਾਈਫ ਚੱਲਣ ਵਾਲਾ ਸਮਾਨ ਹੈ ਸਾਰਾ।
ਹੂੰ ਓਕੇ।
ਅਤੇ ਇਸ ਵਿੱਚ ਅਸੀਂ ਅੱਗੇ ਪਿੱਛੇ ਨੌ ਸੌ ਸੋਲਾਂ ਦੇ ਟਾਇਰ ਆਉਂਦੇ ਨੇ ਹੁਣ ਇਹਦੇ। ਚਲੋ, ਬੈਟਰੀ ਕੇਸੀ, ਬੈਟਰੀ ਕਵਰ ਸਾਰਾ ਕੁਛ ਨਾਲ ਆ ਜੀ ਇਹਦੇ।
ਬੈਟਰੀ ਕਵਰ ਵੀ ਅਵੇਲੇਬਲ ਪਿਆ ਹੋਇਆ ਤੇ ਬੈਟਰੀ ਦੀ ਲੈਂਥ ਵੀ ਵੱਡੀ ਹੈ ਮਤਲਬ ਬੈ
ਬੈਟਰੀਆਂ ਵੱਡੀਆਂ ਨੇ ਜੀ, ਅਠਾਸੀ ਐਂਪੀਅਰ 'ਚ ਆਉਂਦੀਆਂ ਨੇ, ਇਹ ਸੌ ਐਂਪੀਅਰ ਦੀ ਬੈਟਰੀ ਦਿੰਦੇ ਹਾਂ ਅਸੀਂ ਇਹਨੂੰ।
ਠੀਕ ਹੈ ਜੀ।
ਹਾਂਜੀ, ਅਤੇ ਇਸ ਦੇ ਨਾਲ ਐਸ ਐਮ ਐਸ ਵੀ ਆ, ਦੇਖੋ ਤੁਸੀਂ। ਅਤੇ ਇਹ ਦੂਜੀ ਗੱਲ, ਪਹਿਲਾਂ ਪੰਜ ਸਟਾਰ ਵਾਕਰ ਆਉਂਦੇ ਸੀਗੇ ਕੰਬਾਈਨ ਦੇ, ਹੁਣ ਅਸੀਂ ਛੇ ਸਟਾਰ ਵਾਕਰ ਕੰਬਾਈਨ ਕਰਤੀ। ਉਹਦੇ ਨਾਲ ਕੀ ਹੈ, ਜੋ ਇਹਦੀ ਸਫਾਈ ਹੈ, ਜੋ ਇਹਨੇ ਮਾਲ ਨੂੰ ਬਾਹਰ ਕੱਢਣਾ, ਉਸ ਦੀ ਸਪੀਡ ਜ਼ਿਆਦਾ ਹੈ, ਆਮ ਮਸ਼ੀਨਾਂ ਨਾਲੋਂ ਜ਼ਿਆਦਾ ਸਫਾਈ ਕਰਦੀ ਹੈ।
ਹੂੰ ਹੂੰ ਠੀਕ। ਤੇ ਇੱਥੇ ਅ, ਕਈ ਕਸਟਮਰਸ ਆਏ ਹੋਏ ਸੀਗੇ ਜੋ ਕਿ ਇਸ ਕੰਪਨੀ ਨਾਲ ਬਹੁਤ ਟਾਈਮ ਤੋਂ ਜੁੜੇ ਪਏ ਸੀ। ਆਓ ਇਹਨਾਂ ਤੋਂ ਜਾਣਦੇ ਹਾਂ ਇਹਨਾਂ ਦੀ ਮਸ਼ੀਨਾਂ 'ਚ ਕੀ ਖਾਸੀਅਤ ਹੈ।
ਸਾਡੇ ਕੋਲ ਪਹਿਲਾਂ ਵੀ ਇਸ ਇਹ ਰਾਮਗੜੀਆ ਮਸ਼ੀਨ ਹੈ ਇੱਕ, ਬਹੁਤ ਵਧੀਆ ਚੱਲਦੀ ਆ, ਕੋਈ ਦਾਣੇ ਦੀ ਸ਼ਿਕਾਇਤ ਨਹੀਂ ਆਉਂਦੀ, ਚੱਲਣ ਨੂੰ ਬਹੁਤ ਵਧੀਆ ਆ, ਕੋਈ ਸਾਨੂੰ ਪ੍ਰੋਬਲਮ ਨਹੀਂ ਦਿੰਦੀ। ਇਸ ਲਈ ਅਸੀਂ ਇੱਕ ਹੋਰ ਲੈ ਰਹੇ ਹਾਂ ਇਹਨਾਂ ਕੋਲੋਂ।
ਤਾਂ ਅੱਜ ਤੁਸੀਂ ਇੱਕ ਹੋਰ ਲੈਣ ਆਏ ਹੋ ਮਸ਼ੀਨ?
ਹਾਂਜੀ, ਅਸੀਂ ਇੱਕ ਮੇਲੇ ਤੋਂ ਇਹ ਇੱਕ ਹੋਰ ਲੈਣ ਆ ਰਹੇ ਹਾਂ।
ਠੀਕ ਹੈ।
ਹਾਂਜੀ।
ਜਿੱਥੇ ਕਿ ਇੰਨੀ ਵੱਡੀ ਇੰਡਸਟਰੀ ਹੈ ਕੰਬਾਈਨ ਦੀ, ਇੰਨੀਆਂ ਕੰਬਾਈਨ ਮਸ਼ੀਨਾਂ ਬਣਦੀਆਂ ਨੇ, ਤੁਹਾਨੂੰ ਰਾਮਗੜੀਆ ਜਿਹੜੀ ਮਸ਼ੀਨ ਹੈ ਇਹ ਇਹਦੇ ਤੇ ਹੀ ਕਿਉਂ ਟਰਸਟ ਆਇਆ ਵੀ ਤੁਸੀਂ ਇਹੀ ਕਿਉਂ ਬਾਈ ਕੀਤੀ ਹੈ?
ਸਾਨੂੰ ਇਹ 'ਤੇ ਭਰੋਸਾ ਆ, ਇਹ ਕੋਈ ਪ੍ਰੋਬਲਮ ਨਹੀਂ ਦਿੰਦੀ ਚੱਲਣ 'ਚ। ਇੰਨੇ ਸਾਲ ਹੋ ਗਏ ਸਾਨੂੰ ਇਹਦੇ ਨਾਲ ਜੁੜਿਆ ਹੋਇਆਂ ਨੂੰ, ਸਾਰਾ ਕੁਝ ਪ੍ਰੋਬਲਮ। ਹਾਂ, ਸਰਵਿਸ ਫਾਸਟ ਆ, ਅਸੀਂ ਇਹਨਾਂ ਨੂੰ ਫੋਨ ਕਰਦੇ ਹਾਂ ਅਤੇ ਝੱਟ ਆ ਜਾਂਦੇ ਆ। ਅਤੇ ਇੱਕ ਮਾਲਕ ਬਹੁਤ ਵਧੀਆ ਆ, ਇਹਨਾਂ ਦੀ ਡੀਲਿੰਗ ਬਹੁਤ ਵਧੀਆ ਆ, ਕੰਪਰੋਮਾਈਜ਼ ਬਹੁਤ ਵਧੀਆ ਕਰਦੇ ਆ। ਕੁਛ ਵੀ ਕੋਈ ਪ੍ਰੋਬਲਮ ਹੁੰਦੀ ਆ, ਸਾਡੀ ਛੇਤੀ ਸੁਣਦੇ ਆ। ਇਸ ਕਾਰਨ ਤੋਂ ਕਰਕੇ ਅਸੀਂ ਜੁੜੇ ਹੋਏ ਹਾਂ ਇਹਨਾਂ ਨਾਲ।
ਠੀਕ ਹੈ। ਤੇ ਮਸ਼ੀਨ ਸੇਲ ਕਰਨ ਤੋਂ ਬਾਅਦ ਜਿਹੜੀ ਇਹਨਾਂ ਦੀ ਡੀਲ ਆ ਉਹ ਕਿਵੇਂ ਰਹਿੰਦੀ ਹੈ, ਸਰਵਿਸ ਦੀ ਗੱਲ ਕਰੀਏ?
ਸਰਵਿਸ ਬਹੁਤ ਵਧੀਆ ਜੀ ਇਹਨਾਂ ਦੀ। ਜੇ ਕੋਈ ਦਿੱਕਤ ਆਉਂਦੀ ਹੈ ਤੇ ਜਦੀ ਉਸੇ ਟਾਈਮ ਉੱਥੇ ਮੌਜੂਦਾ ਪਹੁੰਚ ਸਕਦੇ ਨੇ ਜੀ ਬੰਦੇ। ਬਹੁਤ ਵਧੀਆ ਮਸ਼ੀਨ ਹੈ ਜੀ ਇਹ। ਇਹਨਾਂ ਨੂੰ ਹੋ ਗਿਆ ਸਾਨੂੰ ਪੰਜ ਸੱਤ ਸਾਲ ਸਾਨੂੰ ਵੀ ਵਰਤਦੇ ਨੂੰ, ਚੌਥੀ ਪੰਜਵੀਂ ਮਸ਼ੀਨ ਇਹ ਹੁਣ ਚੱਲੀ ਹੈ ਸਾਡੇ ਏਰੀਏ 'ਚ। ਬਹੁਤ ਵਧੀਆ ਮਸ਼ੀਨ ਹੈ, ਕੋਈ ਇਹਨਾਂ ਦੀ ਬ੍ਰੇਕ ਡਾਊਨ ਨਹੀਂ, ਕੋਈ ਖੱਤੇ ਦੀ ਨਹੀਂ, ਕੋਈ ਮਤਲਬ ਐ ਨਹੀਂ ਵੀ ਉੱਥੇ ਚਾਬੀਆਂ ਚੱਕ ਕੇ ਖੜ੍ਹੇ ਨੇ ਬੰਦੇ, ਬਿਲਕੁਲ ਨਹੀਂ ਹੈਗੀ ਜੀ। ਹਾਂਜੀ,
ਤੁਸੀਂ ਹੋਰ ਕਿਸਾਨ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਮੈਸੇਜ ਕਰਦੇ ਹਾਂ ਵੀ ਵੱਧ ਤੋਂ ਵੱਧ ਜੁੜੋ ਭੈਣ ਭਾਈਆਂ ਨਾਲ, ਇਹਨਾਂ ਨਾਲ ਮਸ਼ੀਨਰੀ ਬਹੁਤ ਵਧੀਆ ਇਹਨਾਂ ਦੀ, ਇਹਨਾਂ ਨਾਲ ਜੁੜੋ ਜੀ ਵੱਧ ਤੋਂ ਵੱਧ। ਮਸ਼ੀਨਾਂ ਅਸੀਂ ਬਹੁਤ ਚਲਾਈਆਂ ਨੇ, ਪੰਤਾਲੀ ਛਿਆਲੀ ਸਾਲ ਹੋ ਗਏ ਸਾਨੂੰ ਵੀ ਚਲਾਉਂਦੇ ਨੂੰ, ਪਰ ਇਹ ਮਸ਼ੀਨ ਵਰਗੀ ਅਸੀਂ ਮਸ਼ੀਨ ਨਹੀਂ ਦੇਖੀ।
ਕਿਸਾਨ ਭਰਾਵਾਂ ਨੂੰ ਐ ਬੇਨਤੀ ਹੈ ਸਾਡੀ ਵੀ ਇੱਕ ਵਾਰੀ ਸਾਡੀ ਸਟਾਲ 'ਤੇ ਜ਼ਰੂਰ ਆਓ ਅਤੇ ਸਾਡੀ ਫੈਕਟਰੀ ਪਹੁੰਚੋ ਅਤੇ ਸਾਡੀ ਕੰਬਾਈਨ ਦਾ ਦੇਖੋ ਆ ਕੇ, ਤਾਂ ਜੋ ਉਹਨਾਂ ਨੂੰ ਜਾਣਕਾਰੀ ਪੂਰੀ ਮਿਲ ਸਕੇ।
ਠੀਕ ਹੈ ਜੀ। ਇੱਕ ਵਾਰ ਸਰ ਤੁਸੀਂ ਐਡਰੈਸ, ਨੰਬਰ ਦੱਸ ਦਿਓ।
ਸਾਡਾ ਐਡਰੈਸ ਹੈ ਜੀ Ramgarhia engineering works, Nabha road, Bhadson, district ਸਾਡਾ ਪਟਿਆਲਾ ਹੈ ਅਤੇ ਫੋਨ ਨੰਬਰ ਹੈਗਾ ਜੀ ਮੇਰਾ ਚੁਰਾਨਵੇਂ ਛੇ ਸੌ ਬੱਤੀ ਪਚਾਨਵੇਂ ਇੱਕ ਸੌ ਤਰਵੰਜਾ। ਇੱਕ ਸਾਡਾ ਨੰਬਰ ਹੈ ਚੁਰਾਨਵੇਂ ਇੱਕ ਸੌ ਪਝੱਤਰ ਅਠਾਹਠ ਅੱਠ ਸੌ ਤਰਵੰਜਾ। ਤੁਸੀਂ ਇਹ ਦੋਨੇ ਨੰਬਰਾਂ 'ਤੇ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ।